ਬੋਲੀਏ ਸੱਚੇ ਦਰਬਾਰ ਕੀ ਜੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤਹਿ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਬਹੁਤ ਜਨਮ ਵਿਛੜੇ ਥੇ ਮਾਧੋ ਏ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਇਹ ਸ਼ਬਦ ਅੱਜ ਸੰਤ ਬਾਬਾ ਸ਼ਾਮ ਦਾਸ ਜੀ ਮਾਹਿਲ ਗਹਿਲਾਂ ਵਾਲੇ, ਜਿਨ੍ਹਾਂ ਨੇ ਸਤਸੰਗ ਪ੍ਰਵਚਨ ਕਰਦੇ ਹੋਏ ਬਹੁਤ ਹੀ ਗਹਿਰ ਗੰਭੀਰਤਾ ਵਿੱਚ ਜਾ ਕੇ ਰੂਹ ਨੂੰ ਟੁੰਬਣ ਵਾਲੀਆਂ ਸਤਸੰਗ ਪ੍ਰਵਚਨ ਦੀਆਂ ਕਹਾਣੀਆਂ ਸੁਣਾਈਆਂ। ਰਿਟਾਇਰਡ ਸੂਬੇਦਾਰ ਗੁਰਦੇਵ ਰਾਜ ਸਾਡੇ ਚਾਚਾ ਜੀ ਦੇ ਗ੍ਰਹਿ ਵਿਖੇ ਇਹ ਸਤਸੰਗ ਸਮਾਗਮ ਹੋਇਆ, ਜਿਸ ਵਿੱਚ ਸਗੇ ਸੰਬੰਧੀ, ਰਿਸ਼ਤੇਦਾਰ, ਸੱਜਣ ਮਿੱਤਰ ਸ਼ਾਮਲ ਹੋਏ। ਬਹੁਤ ਹੀ ਰੂਹ ਨੂੰ ਬਾਗੋ ਬਾਗ ਕਰਨ ਵਾਲਾ ਇਹ ਸਤਸੰਗ ਸੀ, ਤੁਹਾਨੂੰ ਸੁਣਾਉਂਦੇ ਹਾਂ। ਪਹਿਲਾਂ ਬਾਬਾ ਜੀ ਦਾ ਸਵਾਗਤ ਕੀਤਾ ਗਿਆ, ਉਹਨਾਂ ਨੂੰ ਸਾਰੀਆਂ ਸੰਗਤਾਂ ਨੇ ਚਰਨ ਪ੍ਰਣਾਮ ਕੀਤਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹ ਸਤਸੰਗ ਪ੍ਰਵਚਨ ਉਹਨਾਂ ਵੱਲੋਂ ਕੀਤੇ ਗਏ, ਜੋ ਬਹੁਤ ਹੀ ਰੂਹ ਨੂੰ ਟੰਬਣ ਵਾਲੇ ਸਨ। ਆਓ ਚੱਲਦੇ ਹਾਂ, ਦੇਖਦੇ ਹਾਂ ਸਤਸੰਗ ਪ੍ਰਵਚਨ। ਚੱਲਦੇ ਹਾਂ
ਕੈਮਰੇ ਦੇਖੋ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਵਚਨ
ਕਿ ਸਤਪੁਰਖ ਜਿਨ ਜਾਣਿਆ,
ਦੇਖਦੇ ਹਾਂ ਬਾਬਾ ਜੀ ਨੇ ਕੀ ਕਿਹਾ।
ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੇ, ਨਾਨਕ ਹਰ ਗੁਣ ਗਾਓ।
ਤਿਸ ਕਾ ਨਾਮ
ਇਹ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ। ਕਹਿੰਦੇ ਨੇ ਜਿਹਨੇ ਉਸ ਸੱਤ ਦੀ ਪਛਾਣ ਕਰ ਲਈ। ਸੱਤ ਦਾ ਅਰਥ ਕੀ ਹੁੰਦਾ? ਸੱਚ। ਤੇ ਸੱਚ ਕੌਣ ਹੈ? ਉਹ ਕਰਤਾ ਪੁਰਖ, ਅਕਾਲ ਪੁਰਖ। ਜਿਹਨੇ ਉਹਨੂੰ ਪਛਾਣ ਲਿਆ, ਜਿਹਨੇ ਉਹਨੂੰ ਪਛਾਣ ਲਿਆ। ਤੇ ਇੱਥੇ ਗੁਰੂ ਕਹਿਣ ਤੇ ਵੀ ਕਿੰਤੂ ਪਰੰਤੂ ਹੈ, ਤੇ ਜਿਨ੍ਹਾਂ ਤੇ ਕਿੰਤੂ ਪਰੰਤੂ ਹੈ ਨਾ, ਤੇ ਉਹਨਾਂ ਦੀ ਬਾਣੀ ਪੜ੍ਹੋ, ਫਿਰ ਬਾਣੀ ਪੜ੍ਹ ਕੇ ਫਿਰ ਗੱਲ ਕਰੋ। ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਪੜ੍ਹੋ, ਉਹਨਾਂ ਨੇ ਪਤਾ ਰੱਬ ਨੂੰ ਕੀ ਕਿਹਾ? ਰੱਬ ਨੂੰ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉਹ ਤੁਹਾਡੇ ਸਾਡੇ ਨਾਲ ਗੱਲਾਂ ਨਹੀਂ ਕਰਦੇ। ਇਹ ਜੋ ਬਾਣੀ ਹੈ ਨਾ, ਇਹ ਰੱਬ ਨਾਲ ਕੀਤੀਆਂ ਹੋਈਆਂ ਗੱਲਾਂ ਨੇ। ਤੇ ਇਹਨੂੰ ਕੀ ਕਹਿੰਦੇ ਆਪਾਂ? ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ, ਇਹ ਤੇ ਬ੍ਰਹਮ ਦੀ ਗੱਲ ਹੈ। ਬ੍ਰਹਮ ਨਾਲ ਕੀਤੀਆਂ ਹੋਈਆਂ ਗੱਲਾਂ, ਰੱਬ ਤੋਂ ਆਈ ਹੋਈ ਬਾਣੀ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਜੇ ਬਾਣੀ ਗੁਰੂਆਂ ਨੂੰ ਆਈ ਹੈ ਨਾ, ਤੇ ਬਾਣੀ ਇਹਨਾਂ ਮਹਾਂਪੁਰਖਾਂ ਨੂੰ ਵੀ ਰੱਬ ਕੋਲੋਂ ਆਈ ਹੈ। ਬਾਣੀ ਇਹਨਾਂ ਨੂੰ ਵੀ ਰੱਬ ਕੋਲੋਂ ਆਈ ਹੈ, ਇਹਨਾਂ ਨੇ ਵੀ ਰੱਬ ਨਾਲ ਗੱਲਾਂ ਕੀਤੀਆਂ ਨੇ, ਗੁਰੂਆਂ ਨੇ ਵੀ ਰੱਬ ਨਾਲ ਗੱਲਾਂ ਕੀਤੀਆਂ ਨੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਬੋਲ ਨੇ, ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉਹ ਰੱਬ ਨੂੰ ਕਹਿੰਦੇ ਨੇ ਕਿ ਪ੍ਰਮਾਤਮਾ ਤੇਰੇ ਵਿੱਚ ਮੇਰੇ ਵਿੱਚ ਕੀ ਫਰਕ ਹੈ? ਜਿੱਦਾਂ ਦਾ ਤੂੰ ਹੈ ਉਦਾਂ ਦਾ ਹੀ ਮੈਂ ਆ, ਜਿੱਦਾਂ ਦਾ ਮੈਂ ਆ ਉਦਾਂ ਦਾ ਹੀ ਤੂੰ ਹੈ।
ਉੱਦਾਂ ਦਾ ਤੂੰ ਤੂੰ ਆ।
ਜਿਹੜੇ ਰੱਬ ਨੂੰ ਇਹ ਗੱਲ ਕਹਿੰਦੇ ਨੇ ਕਿ ਤੇਰੇ ਮੇਰੇ ਵਿੱਚ ਫਰਕ ਕੋਈ ਨਹੀਂ, ਤੇ ਅਸੀਂ ਗੁਰੂ ਤੇ ਵੀ ਵਿਰੋਧ, ਭਗਤ ਤੇ ਵੀ ਵਿਰੋਧ। ਆ ਸਾਡੀ ਇਹ ਸੋਚ ਹੈ, ਸਾਡੀ ਇਹ ਸੋਚ ਹੈ। ਹਾਲਾਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਦੇ ਹਾਂ, ਇਸ ਤੋਂ ਪਰੇ ਅਸੀਂ ਕਿਤੇ ਜਾਂਦੇ ਨਹੀਂ। ਬਸ ਮੰਨਦੇ ਓਨਾ ਕੁ ਆ ਜਿੰਨੀ ਕੁ ਸਾਡੇ ਮਤਲਬ ਦੀ ਗੱਲ ਹੁੰਦੀ ਹੈ। ਜਿੱਦਾਂ ਜਪਜੀ ਸਾਹਿਬ 'ਚ ਇੱਕ ਪੰਕਤੀ ਹੈ, ਜਪਜੀ ਸਾਹਿਬ 'ਚ ਉਹਦੇ ਬੋਲ ਹੈ, ਕੇਤੇ ਲੈ ਲੈ ਮੁੱਕਰ ਪਾਹੇ।
ਮੁੱਕਰ ਪਾਏ।
ਹੁਣ ਬੰਦਾ ਇੱਕੋ ਹੀ ਪੰਕਤੀ ਸੁਣ ਲਵੇ, ਇੱਕੋ ਹੀ ਪੰਕਤੀ ਤੇ ਲੈ ਲੈ ਕੇ ਮੁੱਕਰੀ ਜਾਵੇ, ਤੇ ਉਹਨੂੰ ਕਹੇ ਕਿਸੇ ਨੂੰ ਦੇ ਵੀ ਦੇ ਵੀ, ਉਹ ਕਹਿੰਦਾ ਨਹੀਂ ਮੈਂ ਤਾਂ ਇਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਸੁਣੀ ਹੈ ਵੀ ਉਹ ਬਾਣੀ ਕਹਿੰਦੀ ਲੈ ਲੈ ਕੇ ਮੁੱਕਰੀ ਜਾਓ, ਤੇ ਗਾਂਹ ਦੀ ਪੰਕਤੀ ਤਾਂ ਪੜ੍ਹਦੇ ਹੀ ਨਹੀਂ ਅਸੀਂ। ਤੇ ਗਾਂਹ ਦੀ ਪੰਕਤੀ ਦੇ ਬੋਲ ਕੀ ਆ? ਕੇਤੇ ਮੂਰਖ ਖਾਹੀ ਖਾਹੇ।
ਆਹ।
ਬਾਣੀ ਕਹਿੰਦੇ ਤੇ ਮੂਰਖਾਂ ਦਾ ਕੰਮ ਹੈ ਲੈ ਕੇ ਮੁੱਕਰਨਾ, ਇਹ ਤਾਂ ਮੂਰਖਾਂ ਦਾ ਕੰਮ ਹੈ। ਪਰ ਅਸੀਂ ਓਨੀ ਕੁ ਸਮਝ ਲੈਂਦੇ ਹਾਂ ਜਿੰਨੀ ਕੁ ਸਾਡੇ ਮੱਤ ਦੀ ਹੈ, ਜਿੰਨੀ ਕੁ ਸਾਡੇ ਕੰਮ ਦੀ ਹੈ। ਤੇ ਤੁਸੀਂ ਕਬੀਰ ਸਾਹਿਬ ਨੂੰ ਪੜ੍ਹ ਲਓ, ਕਬੀਰ ਸਾਹਿਬ ਨੂੰ, ਉਹਨਾਂ ਨੇ ਬਾਣੀ 'ਚ ਪਤਾ ਕੀ ਕਿਹਾ ਰੱਬ ਨੂੰ? ਰੱਬ ਨੂੰ ਅਬ ਤੋ ਜਾਏ ਚੜ੍ਹੈ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕਿਆ ਪਛਾਨੀ। ਕਹਿੰਦੇ ਨੇ ਪਰਮਾਤਮਾ ਨੂੰ ਕਿ ਮੈਂ ਤੇਰਾ ਨਾਮ ਜਪ ਕੇ, ਤੁਹਾਡਾ ਨਾਮ ਪਰਮਾਤਮਾ ਜਿੱਥੇ ਤੁਸੀਂ ਬੈਠੇ ਹੋ ਨਾ, ਮੈਂ ਵੀ ਤੁਹਾਡੇ ਬਰੋਬਰ ਬਹਿ ਗਿਆ, ਤੁਹਾਡੇ ਬਰੋਬਰ। ਤੇ ਪ੍ਰਮਾਤਮਾ ਹੁਣ ਕੋਈ ਪਛਾਣ ਕੇ ਇਹ ਕਵੇ ਕਿ ਆਹ ਰਾਮ ਹੈ ਤੇ ਆਹ ਕਬੀਰ ਹੈ। ਕੋਈ ਬੰਦਾ ਕਵੇ ਪਛਾਣ ਕੇ, ਕਹਿੰਦੇ ਨੇ ਪਛਾਣ ਹੀ ਨਹੀਂ ਸਕਦਾ, ਕੋਈ ਨਹੀਂ ਪਛਾਣ ਸਕਦਾ ਕਬੀਰ ਕੌਣ ਹੈ ਤੇ ਰਾਮ ਕੌਣ ਹੈ। ਅਸੀਂ ਹਰ ਇੱਕ ਬੰਦੇ ਨੇ ਇੱਥੇ ਇੱਕ ਲਫ਼ਜ਼ ਲਾਉਂਦੇ ਹਾਂ, ਬ੍ਰਹਮ ਗਿਆਨੀ ਫਲਾਨਾ, ਬ੍ਰਹਮ ਗਿਆਨੀ ਫਲਾਨਾ, ਬ੍ਰਹਮ ਗਿਆਨੀ ਫਲਾਨਾ। ਤੇ ਬਾਣੀ ਕਹਿੰਦੀ ਬ੍ਰਹਮ ਗਿਆਨੀ ਤੇ ਬ੍ਰਹਮ ਗਿਆਨੀ ਜਾਣ ਸਕਦਾ ਹੈ, ਦੂਸਰਾ ਨਹੀਂ ਜਾਣ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣ।
ਬ੍ਰਹਮ ਗਿਆਨੀ ਜਾਣ।
ਬ੍ਰਹਮ ਗਿਆਨੀ ਨੂੰ ਬ੍ਰਹਮ ਗਿਆਨੀ ਜਾਣ ਸਕਦਾ, ਅਸੀਂ ਨਹੀਂ ਜਾਣ ਸਕਦੇ। ਅਸੀਂ ਤੇ ਹੱਕ ਨਾਲ ਬ੍ਰਹਮ ਗਿਆਨੀ ਲਿਖ ਦਿੰਦੇ ਹਾਂ, ਹੱਕ ਨਾਲ ਬ੍ਰਹਮ ਗਿਆਨੀ। ਤੋ ਕਬੀਰ ਸਾਹਿਬ ਕਹਿੰਦੇ ਮੇਰੇ ਵਿੱਚ ਤੇਰੇ ਵਿੱਚ ਕੋਈ ਭੇਦ ਨਹੀਂ ਹੈ। ਤੇ ਕਬੀਰ ਸਾਹਿਬ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ, ਲੋਕ ਰੱਬ ਪਿੱਛੇ ਫਿਰਦੇ ਆ, ਲੋਕ ਰੱਬ ਦਾ ਨਾਮ ਲੈਂਦੇ ਆ, ਕਹਿੰਦੇ ਨੇ ਰੱਬ ਮੇਰੇ ਪਿੱਛੇ ਫਿਰਦਾ ਹੈ, ਰੱਬ ਮੇਰਾ ਨਾਮ ਜਪਦਾ ਹੈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ।
ਕਬੀਰ।
ਕਹਿੰਦੇ ਨੇ ਮੇਰਾ ਮਨ ਗੰਗਾ ਦੇ ਪਾਣੀ ਵਾਂਗੂ ਪਵਿੱਤਰ ਪਵਿੱਤਰ ਹੋ ਗਿਆ। ਨੀਰ ਦਾ ਅਰਥ ਹੁੰਦਾ ਪਾਣੀ, ਗੰਗਾ ਦਾ ਪਾਣੀ ਜਿੱਦਾਂ ਨਾ ਮੇਰਾ ਮਨ ਏਦਾਂ ਦਾ ਪਵਿੱਤਰ ਹੋ ਗਿਆ। ਕਹਿੰਦੇ ਨੇ ਜਦੋਂ ਮੇਰਾ ਮਨ ਪਵਿੱਤਰ ਹੋਇਆ ਤੇ ਰੱਬ ਮੇਰੇ ਪਿੱਛੇ ਫਿਰਨ ਲੱਗ ਪਿਆ। ਪਾਛੇ ਲਾਗੂ ਹਰ ਫਿਰੇ, ਉਹ ਹਰੀ ਮੇਰੇ ਪਿੱਛੇ ਫਿਰਦਾ ਹੈ। ਤੇ ਲੋਕ ਰੱਬ ਦਾ ਨਾਮ ਲੈਂਦੇ ਨੇ ਤੇ ਰੱਬ ਮੇਰਾ ਹੀ ਨਾਮ ਲਈ ਜਾਂਦਾ ਹੈ, ਕਬੀਰ ਕਬੀਰ ਪੁਕਾਰਦਾ ਹੈ। ਇਹਨੂੰ ਭਾਈ ਗੁਰਦਾਸ ਵੀ ਸਿੱਧ ਕਰਦੇ ਨੇ ਕਿ ਜੋ ਕਬੀਰ ਸਾਹਿਬ ਨੇ ਗੱਲ ਕਹੀ ਹੈ ਸੱਚੀ ਗੱਲ ਹੈ, ਇਹ ਝੂਠੀ ਗੱਲ ਨਹੀਂ ਹੈ। ਜੋ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਾਹਿਬ ਭਾਈ ਗੁਰਦਾਸ ਦਾ ਕਵਿਤ ਸਵਈਆ ਉਹਦੇ ਪੜੋ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਤ ਦੇਤ ਹੈ। ਏਕ ਬਾਰ ਗੁਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਈ ਗੁਰਦਾਸ ਨੂੰ ਪੜੋ ਕਵਿਤ ਸਵਈਆ, ਕਹਿੰਦੇ ਨੇ ਇੱਕ ਕਦਮ ਤੁਸੀਂ ਪਰਮਾਤਮਾ ਵੱਲ ਨੂੰ ਪੱਟੋ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਜੇ ਤਾਂ ਹੈਗਾ ਤੁਹਾਡਾ ਸੱਚਾ ਮਨ, ਸੱਚਾ ਮਨ। ਇੱਥੇ ਮਨ ਮਨ ਪ੍ਰਤੀ ਪਤਾ ਆਪਾਂ ਕੀ ਕਹਿੰਦੇ ਆ ਵੀ ਜਦੋਂ ਕਿਸੇ ਸੰਤ ਕੋਲ ਜਾਓ ਜਾਂ ਕਿਸੇ ਗੁਰਦੁਆਰੇ ਜਾਓ, ਪਤਾ ਆਪਾਂ ਕੀ ਕਹਿੰਦੇ ਆ ਵੀ ਮਨ ਸਾਫ਼ ਕਰਕੇ ਜਾਣਾ ਚਾਹੀਦਾ। ਆਪਾਂ ਇਸੇ ਤਰ੍ਹਾਂ ਕਹਿੰਦੇ ਮਨ ਸਾਫ਼ ਕਰਕੇ ਜਾਣਾ ਚਾਹੀਦਾ। ਤੁਸੀਂ ਸਾਰੇ ਪੜ੍ਹੇ ਲਿਖੇ ਹੋ ਸਾਰੇ, ਤੇ ਤੁਸੀਂ ਮੈਨੂੰ ਦੱਸੋ ਮਨ ਕੋਈ ਗਲਾਸ ਭਾਂਡਾ ਖੋਲੀਏ ਜਿਹੜਾ ਕੱਢ ਕੇ ਮਾਂਜ ਲਓਗੇ?
ਇਹ ਜਿਹੜਾ ਮਨ ਹੈ, ਇਹ ਕੋਈ ਭਾਂਡਾ ਥੋੜੀ ਹੈ ਜਿਹੜਾ ਕੱਢ ਕੇ ਮਾਂਜ ਲਓਗੇ। ਕਿਸੇ ਸੰਤ ਕੋਲ ਜਾਣਾ ਹੈ, ਕਿਸੇ ਗੁਰਦੁਆਰੇ ਜਾਣਾ ਹੈ, ਕਿਸੇ ਸਤਸੰਗ ਵਿੱਚ ਜਾਣਾ ਹੈ, ਉੱਥੇ ਮਨ ਸਾਫ਼ ਕਰਨ ਵਾਸਤੇ ਜਾਣਾ ਹੈ, ਮਨ ਸਾਫ਼ ਕਰਨ ਵਾਸਤੇ। ਤੇ ਜੇ ਤੁਹਾਡਾ ਮਨ ਸਾਫ਼ ਹੋ ਗਿਆ ਨਾ, ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ। ਕਿਸੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਕਿਸੇ ਗੁਰਦੁਆਰੇ ਮੰਦਿਰ 'ਚ ਜਾਣ ਦੀ ਲੋੜ ਨਹੀਂ, ਕਿਸੇ ਮਹਾਂਪੁਰਖ ਕੋਲ ਜਾਣ ਦੀ ਲੋੜ ਨਹੀਂ। ਤੇ ਜਿਨ੍ਹਾਂ ਦੇ ਮਨ ਸਾਫ਼ ਹੋ ਜਾਂਦੇ ਨੇ, ਰੱਬ ਉਹਨਾਂ ਦੇ ਕੋਲ ਆਪ ਹੀ ਆ ਜਾਂਦਾ, ਰੱਬ ਉਹਨਾਂ ਕੋਲ ਆਪ ਆ ਜਾਂਦਾ ਹੈ।
ਮਨ ਚੰਗਾ ਤਾਂ ਕਠੌਤੀ।
ਤੋ ਬਾਣੀ ਦੇ ਬੋਲ ਕਬੀਰ ਸਾਹਿਬ ਨੇ ਕਹਿ ਦਿੱਤਾ, ਰੱਬ ਮੇਰਾ ਨਾਮ ਜਪਦਾ ਹੈ, ਰੱਬ ਮੇਰੇ ਪਿੱਛੇ ਫਿਰਦਾ ਹੈ। ਤੋ ਭਾਈ ਸਾਹਿਬ ਦੇ ਬੋਲ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇੱਕ ਕਦਮ ਸੱਚੇ ਮਨ ਨਾਲ ਤੁਸੀਂ ਪਰਮਾਤਮਾ ਵੱਲ ਨੂੰ ਪੱਟ ਲਿਆ ਤੇ ਤੁਹਾਡੇ ਇੱਕ ਕਦਮ ਬਦਲੇ ਹਜ਼ਾਰਾਂ ਲੱਖਾਂ ਨਹੀਂ, ਕੋਟ ਦਾ ਅਰਥ ਹੁੰਦਾ ਕਰੋੜ। ਕਹਿੰਦੇ ਨੇ ਪਰਮਾਤਮਾ ਕਰੋੜ ਕਦਮ ਤੁਹਾਡੇ ਵੱਲ ਨੂੰ ਪੱਟਦਾ ਹੈ, ਇੱਕ ਕਦਮ ਬਦਲੇ, ਬਸ਼ਰਤੇ ਮਨ ਸੱਚਾ ਹੋਵੇ। ਤੇ ਮਨ ਤੇ ਸੱਚਾ ਹੋਣਾ ਹੀ ਨਹੀਂ। ਤੇ ਮਨ ਸੱਚਾ ਹੋਣਾ ਜੇ ਸੱਚਿਆਂ ਕੋਲ ਜਾ ਕੇ ਬੈਠੋਗੇ, ਸੱਚਿਆਂ ਦੀ ਸੰਗਤ ਕਰੋਗੇ ਤਾਂ ਮਨ ਸੱਚਾ ਹੋਣਾ ਹੈ। ਤੇ ਬਾਣੀ ਕਹਿੰਦਾ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੁਆ ਸਿਆਹੋ, ਖਨਣੀ ਧੋਤੀ ਉਜਲੇ ਨਾ ਹੋਵਈ, ਜੇ ਸੋ ਧੋਵਣ ਪਾਹੋ। ਕਹਿੰਦੇ ਨੇ ਜਨਮਾਂ ਜਨਮਾਂ ਦੀ ਮੈਲ ਲੱਗੀ ਇਸ ਮਨ ਨੂੰ, ਜਨਮਾਂ ਜਨਮਾਂ ਦੀ। ਕਿਹੜੇ ਜਨਮਾਂ ਜਨਮਾਂ ਦੀ? ਜਿਨ੍ਹਾਂ ਜੂਨਾਂ ਚੋਂ ਲੰਘ ਕੇ ਆਏ ਆ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਰਖ ਜੋਇਓ। ਜਿਨ੍ਹਾਂ ਜੂਨਾਂ ਚੋਂ ਲੰਘ ਕੇ ਉਹ ਮਨ ਸੰਸਕਾਰ ਸਾਡੇ ਨਾਲ ਤੁਰੇ ਆਉਂਦੇ ਨੇ। ਸੰਸਕਾਰ ਜਿਹਨਾਂ ਨੂੰ ਆਪਾਂ ਕਰਮ ਵੀ ਕਹਿ ਦਿੰਦੇ ਆ, ਉਹ ਸਾਡੇ ਨਾਲ ਤੁਰੇ ਆਉਂਦੇ ਨੇ, ਆਪਾਂ ਭੋਗਦੇ ਨੇ, ਉਹ ਕਰਦੇ ਨੇ। ਬਾਣੀ ਕਹਿੰਦੇ ਮਨ ਜਿਹੜਾ ਹੈ ਜਨਮਾਂ ਜਨਮਾਂਤਰਾਂ ਦਾ ਗੰਦਾ ਹੈ। ਖਨਣੀ ਧੋਤੀ, ਖਨਣੀ ਇੱਕ ਕੱਪੜਾ ਹੁੰਦਾ, ਖਨਣੀ ਇੱਕ ਕੱਪੜਾ ਹੁੰਦਾ, ਉਹ ਕੱਪੜਾ ਹੁੰਦਾ ਜਿਹੜਾ ਤੇਲੀ ਆ ਨਾ, ਤੇਲ ਕੱਢਦਾ ਕੋਹਲੀ ਚੋਂ, ਤੇ ਜਦੋਂ ਤੇਲ ਆਲੇ ਦੁਆਲੇ ਡਿੱਗਦਾ ਜਾਂ ਕੋਹਲੂ ਨੂੰ ਉਹ ਬੰਦ ਕਰ ਦਿੰਦਾ, ਉਹ ਕੱਪੜੇ ਨੂੰ ਤੇਲ ਜਿੰਨਾ ਹੁੰਦਾ ਉਹ ਕੋਹਲੂ ਨੂੰ ਸਾਫ਼ ਕਰਦਾ ਰਹਿੰਦਾ, ਉਹ ਕੱਪੜੇ ਨੂੰ ਤੇਲ ਲੱਗਦਾ ਰਹਿੰਦਾ। ਫਿਰ ਉਹ ਕੱਪੜਾ ਇੰਨਾ ਗੰਦਾ ਹੋ ਜਾਂਦਾ ਨਾ, ਇੰਨਾ ਗੰਦਾ ਹੋ ਜਾਂਦਾ ਤੇ ਉਹ ਤੇਲੀ ਕਹੇ ਨਾ, ਜਿੱਦਾਂ ਦਾ ਪਹਿਲਾ ਕੱਪੜਾ ਸੀ ਮੈਂ ਇਹਨੂੰ ਉਦਾਂ ਦਾ ਧੋ ਕੇ ਬਣਾਉਣਾ ਹੈ, ਉਦਾਂ ਦਾ ਹੀ।
ਖਨੜੀ ਧੋਤੀ ਉਜਲੀ ਨਾ ਹੋਵੇ, ਜੇ ਸੌ ਧੋਵਣ ਪਾਹੋ। ਕਹਿੰਦੇ ਨੇ ਸੌ ਵਾਰੀ ਉਹਨੂੰ ਧੋ ਲਵੇ ਤਾਂ ਵੀ ਉਹ ਕੱਪੜਾ ਉਦਾਂ ਦਾ ਹੋ ਨਹੀਂ ਸਕਦਾ, ਹੋ ਨਹੀਂ ਸਕਦਾ। ਤੇ ਭਾਈ ਵੀਰ ਸਿੰਘ ਦਾ ਦੋਹਰਾ ਇੱਕ ਤੁਸੀਂ ਸਾਰੇ ਸਰਵਣ ਕਰਦੇ ਹੋ, ਉਹਨਾਂ ਨੇ ਮਨ ਪ੍ਰਤੀ ਮਨ ਪ੍ਰਥਾ ਇੱਕ ਦੋਹਰਾ ਭਾਈ ਵੀਰ ਸਿੰਘ ਦਾ ਹੈ ਕਿ ਸਾਬਣ ਲਾ ਲਾ ਧੋਤਾ ਕੋਲਾ ਦੁੱਧ ਦਹੀਂ ਵਿੱਚ ਪਾਇਆ, ਰੰਗ ਚਾੜ੍ਹ ਰੰਗਣ ਵੀ ਚੜਿਆ ਪਰ ਰੰਗ ਨਾ ਉਸ ਮਿਟਾਇਆ, ਵਿਛੜ ਕੇ ਕਾਲਖ ਸੀ ਆਈ ਧੋਤਿਆਂ ਮੂਲ ਨਾ ਲਹਿੰਦੀ, ਨਾਲ ਅੱਗ ਦੇ ਲਾ ਕੇ ਦੇਖੋ ਚੜ੍ਹਦਾ ਰੂਪ ਸਬਾਇਆ। ਕਹਿੰਦੇ ਨੇ ਪਤਾ ਹੈ ਮਨ ਦੀ ਅਵਸਥਾ ਕਿੱਦਾਂ ਦੀ ਹੈ? ਇੰਨਾ ਕਾਲਾ ਹੈ ਨਾ ਮਨ, ਜਿਹੜਾ ਕੋਲਾ ਹੁੰਦਾ ਨਾ ਕੋਲਾ, ਤੁਸੀਂ ਉਹਨੂੰ ਦੁੱਧ ਨਾਲ ਧੋ ਲਓ, ਪਾਣੀ ਨਾਲ, ਸਾਬਣ ਨਾਲ ਧੋ ਲਓ, ਕੋਲੇ ਨੂੰ ਕਹੀਏ ਚਿੱਟਾ ਕਰੀਏ, ਕਿਆ ਕੋਲਾ ਚਿੱਟਾ ਹੋ ਸਕਦਾ? ਦੁੱਧ, ਦਹੀਂ, ਸਾਬਣ, ਪਾਣੀ ਨਾਲ ਧੋਵੋ ਕੋਲੇ ਨੂੰ, ਉਹ ਕੋਲਾ ਕਦੀ ਚਿੱਟਾ ਨਹੀਂ ਹੋ ਸਕਦਾ। ਇਹ ਹੈ ਮਨ ਦੀ ਅਵਸਥਾ। ਰੰਗ ਚਾੜ੍ਹ ਰੰਗਣ ਵੀ ਚੜਿਆ ਪਰ ਰੰਗ ਨਾ ਉਸ ਮਿਟਾਇਆ। ਕਿਸੇ ਲਲਾਰੀ ਨੂੰ ਦੇ ਦਿਓ ਭਾਈ ਇਹਨੂੰ ਹੋਰ ਕੋ ਰੰਗ ਚਾੜ੍ਹ ਦੇਵੇ, ਕਾਲੇ ਕੱਪੜੇ ਨੂੰ ਕਦੀ ਰੰਗ ਨਹੀਂ ਚੜ੍ਹਦਾ ਹੁੰਦਾ, ਰੰਗ ਚੜ੍ਹਦਾ ਹੁੰਦਾ ਸਫੈਦ ਨੂੰ, ਚਿੱਟੇ ਨੂੰ। ਤੇ ਲਲਾਰੀ ਵੀ ਯਤਨ ਕਰ ਲਵੇ ਕਿ ਕੋਲੇ ਨੂੰ ਕਿ ਰੰਗ ਚਾੜ੍ਹ ਕੇ ਇਹਦਾ ਰੰਗ ਬਦਲ ਦੇਵਾਂ ਜਾਂ ਇਹਨੂੰ ਚਿੱਟਾ ਕਰ ਦੇਵਾਂ, ਕਹਿੰਦੇ ਨਹੀਂ। ਪਰ ਕਹਿੰਦੇ ਕਾਲਾ ਕਿਉਂ ਹੋਇਆ ਕੋਲਾ, ਕਾਲਾ ਕਿਉਂ ਹੋਇਆ? ਉਹ ਅੱਗ ਨਾਲੋਂ ਵਿਛੜ ਗਿਆ, ਅੱਗ ਨਾਲੋਂ ਵਿਛੜਿਆ ਤਾਂ ਕਾਲਾ ਹੋਇਆ। ਕਹਿੰਦੇ ਨੇ ਨਾਲ ਅੱਗ ਦੇ ਲਾ ਕੇ ਦੇਖੋ ਚੜ੍ਹਦਾ ਰੂਪ ਸਮਾਇਆ। ਕਹਿੰਦੇ ਨੇ ਉਸੇ ਕੋਲੇ ਨੂੰ ਅੱਗ ਵਿੱਚ ਸੁੱਟੋ, ਅੱਗ 'ਚ, ਤੇ ਅੱਗ ਉਹਨੂੰ ਆਪਣੇ ਵਰਗਾ ਬਣਾ ਲੈਂਦੀ ਹੈ, ਕਾਲਖ ਰਹਿਣ ਨਹੀਂ ਦਿੰਦੇ। ਜਿੱਦਾਂ ਦਾ ਅੱਗ ਦਾ ਰੰਗ ਹੁੰਦਾ ਲਾਲ, ਕੋਲੇ ਨੂੰ ਵੀ ਲਾਲ ਕਰ ਲੈਂਦੀ ਹੈ। ਇਦਾਂ ਹੀ ਆਪਾਂ ਵੀ ਰੱਬ ਤੋਂ ਵਿਛੜੇ ਹੋਏ ਤੇ ਅਸੀਂ ਵੀ ਲਾਲ ਤਦੇ ਹੀ ਹੋਵਾਂਗੇ ਜੇ ਆਪਾਂ ਵੀ ਪਰਮਾਤਮਾ ਦੇ ਨਾਲ ਜੁੜ ਜਾਈਏ, ਸਿਮਰਨ ਕਰੀਏ, ਤਾਂ ਆਪਾਂ ਵੀ ਲਾਲ ਹੋ ਸਕਦੇ ਹਾਂ। ਤੋ ਭਾਈ ਸਾਹਿਬ ਦੇ ਬੋਲ ਕਹਿੰਦੇ ਇੱਕ ਕਦਮ ਬਦਲੇ ਉਹ ਪਰਮਾਤਮਾ ਕਰੋੜਾਂ ਕਦਮ ਤੁਹਾਡੇ ਵੱਲ ਨੂੰ ਪੜਦਾ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜਿਹੜਾ ਨਾ ਆਪਣੀ ਮਿਹਨਤ ਦਾ ਦਾਨ ਹੁੰਦਾ ਹੈ, ਤੁਹਾਡੀ ਮਿਹਨਤ ਦਾ, ਤੁਸੀਂ ਲੱਖਾਂ ਕਰੋੜਾਂ ਨਹੀਂ ਉਹ ਦਾਨ ਕਰ ਸਕਦੇ। ਲੱਖਾਂ ਕਰੋੜਾਂ ਦਾਨ ਕੌਣ ਕਰਦਾ ਹੈ? ਜਿਹਨਾਂ ਲੋਕਾਂ ਦੇ ਹੱਕ ਮਾਰੇ ਹੁੰਦੇ ਹੈ, ਬੇਈਮਾਨੀ ਠੱਗੀ ਕੀਤੀ ਹੁੰਦੀ ਹੈ। ਤੇ ਲੱਖਾਂ ਕਰੋੜਾਂ ਵਾਲੇ ਦਾ ਹੀ ਧਾਰਮਿਕ ਸਥਾਨਾਂ ਤੇ ਸਤਿਕਾਰ ਹੈ, ਰੁਪਈਏ ਵਾਲੇ ਨੂੰ ਕੋਈ ਨਹੀਂ ਪੁੱਛਦਾ, ਦੇਖਦਾ ਵੀ ਨਹੀਂ। ਕੋਈ ਦਸੀ ਪੰਜੀ ਵਾਲੇ ਨੂੰ ਤਾਂ ਦੇਖਦਾ ਵੀ ਨਹੀਂ।
ਤੋ ਆਪਣੀ ਮਿਹਨਤ ਦਾ ਜੇ ਕੋਈ ਪ੍ਰਮਾਤਮਾ ਅੱਗੇ ਆਪਣੀ ਕਿਰਤ ਦਾ ਦਾਨ ਕਰੇ, ਭਾਵੇਂ ਉਹ ਇੱਕ ਟਕਾ ਹੀ ਹੋਵੇ, ਭਾਵੇਂ ਇੱਕ ਰੁਪਈਆ ਹੀ ਹੋਵੇ। ਕਹਿੰਦੇ ਨੇ ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ। ਤੁਹਾਡੀ ਭਾਵਨੀ ਭਾਵਨਾ ਸੱਚੀ ਹੈ, ਤੁਹਾਡੀ ਮਿਹਨਤ ਸੱਚੀ ਹੈ, ਤੇ ਕਹਿੰਦੇ ਨੇ ਕੌਡੀ ਕਿਸੇ ਕੰਮ ਦੀ ਹੁੰਦੀ ਹੈ? ਕੌਡੀ, ਕੌਡੀ ਦਾ ਕੀ ਮੁੱਲ ਹੈ? ਆਪਾਂ ਕਹਿੰਦੇ ਬੰਦਿਆ ਤੇਰਾ ਤਾਂ ਕੌਡੀ ਜਿੰਨਾ ਵੀ ਮੁੱਲ ਨਹੀਂ। ਕਹਿੰਦੇ ਨੇ ਕੌਡੀ ਦੇ ਚਾਰ ਹਿੱਸੇ ਕਰ ਲਓ ਭੰਨ ਕੇ, ਪਹਿਲਾਂ ਤੇ ਕੌਡੀ ਸਾਬਤੀ ਦਾ ਕੋਈ ਮੁੱਲ ਨਹੀਂ, ਫਿਰ ਕੌਡੀ ਦੇ ਚਾਰ ਹਿੱਸੇ ਕਰ ਲਓ, ਫਿਰ ਉਹਦਾ ਕੀ ਵਜਨ ਰਹਿ ਜਾਊ। ਕਹਿੰਦੇ ਨੇ ਇੱਕ ਕੌਡੀ ਦਾ ਚੌਥਾ ਹਿੱਸਾ ਪ੍ਰਮਾਤਮਾ ਅੱਗੇ ਰੱਖੋ, ਇੱਕ ਹਿੱਸਾ, ਚੌਥਾ ਹਿੱਸਾ ਕੌਡੀ ਦਾ। ਤੁਹਾਡੀ ਭਾਵਨਾ, ਤੁਹਾਡਾ ਪਿਆਰ ਹੈ। ਕਹਿੰਦੇ ਨੇ ਕਰੋੜਾਂ ਰੁਪਈਆ ਕੋਈ ਮਾਇਨੇ ਨਹੀਂ ਰੱਖਦਾ, ਕੋਈ ਮਾਇਨੇ ਨਹੀਂ ਰੱਖਦਾ। ਉਹ ਕੌਡੀ ਗੁਰੂ ਪ੍ਰਵਾਨ ਕਰ ਲੈਂਦਾ ਹੈ ਤੇ ਇੱਕ ਕੌਡੀ ਬਦਲੇ ਪਰਮਾਤਮਾ ਤੁਹਾਡੀ ਝੋਲੀ 'ਚ ਸਾਰੀ ਦੁਨੀਆ ਦਾ ਦਾਨ ਪਾ ਦਿੰਦਾ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹੇ ਕੋ ਸਰਬ ਨਿਧਾਨ ਦਾਨ ਦੇਤ ਹੈ। ਸਾਰੀ ਦੁਨੀਆ ਦਾ ਦਾਨ ਤੁਹਾਡੀ ਝੋਲੀ ਪਾ ਦੂਗਾ ਪਰਮਾਤਮਾ, ਜੇ ਭਾਵਨਾ ਵਾਲੀ ਮਿਹਨਤ ਵਾਲੀ ਕਮਾਈ ਹੈ। ਤਦੇ ਗੁਰੂ ਨਾਨਕ ਸਾਹਿਬ ਨੇ ਮਲਕ ਭਾਗੋ ਨੂੰ ਛੱਡ ਦਿੱਤਾ ਸੀ। ਕਦ ਨਹੀਂ ਮਲਕ ਭਾਗੋ ਦੇ ਗਏ, ਭਾਈ ਲਾਲੋ ਦੇ ਘਰੇ ਕਿਉਂ ਚਲੇ ਗਏ? ਉਹ ਮਿਹਨਤ ਸੀ ਸੱਚੀ ਕਰਦਾ, ਸੱਚ ਬੋਲਦਾ ਸੀ।
ਹੂੰ
ਤੇ ਭਾਈ ਲਾਲੋ ਦੇ ਘਰ ਗੁਰੂ ਨਾਨਕ ਸਾਹਿਬ ਨੇ ਨਿਵਾਸ ਕੀਤਾ ਬਹੁਤ ਦਿਨ, ਬਹੁਤ ਦਿਨ। ਤੇ ਮਲਕ ਭਾਗੋ ਨੇ ਆ ਕੇ ਕਿਹਾ ਕਿ ਮੇਰੇ ਪੂੜੇ ਛੱਡ ਦਿੱਤੇ, ਖੀਰ ਛੱਡ ਦਿੱਤੀ, ਸਾਰੇ ਲੋਕ ਮੇਰੇ ਆਏ, ਮੈਂ ਤੁਹਾਨੂੰ ਨਿਮੰਤਰਣ ਵੀ ਦਿੱਤਾ, ਤੇ ਤੁਸੀਂ ਇਹਦੀਆਂ ਸੁੱਕੀਆਂ ਰੋਟੀਆਂ ਖਾ ਕੇ ਔਰ ਇਸ ਗਰੀਬ ਦੇ ਘਰ ਬੈਠੇ ਹੋ ਜਿਹਦਾ ਤੁਹਾਨੂੰ ਕੱਪੜਾ ਵੀ ਨਹੀਂ ਦੇ ਸਕਦਾ ਤੁਹਾਡੇ ਥੱਲੇ ਵਿਛਾਉਣ ਵਾਸਤੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਤੇਰੀ ਰੋਟੀ ਤਾਂ ਜ਼ਹਿਰ ਹੈ, ਤੇਰੇ ਮਾਲ ਪੂੜੇ ਤੇ ਲਹੂ ਹੈ। ਕਹਿੰਦੇ ਨੇ ਤੁਹਾਨੂੰ ਕਿੱਦਾਂ ਪਤਾ ਮੇਰੀ ਰੋਟੀ ਜ਼ਹਿਰ ਹੈ, ਮੇਰੇ ਮਾਲ ਪੂੜਿਆਂ 'ਚ ਲਹੂ ਹੈ? ਤੇ ਤੁਸੀਂ ਪਿਕਚਰ ਦੇਖੀ ਹੋਣੀ, ਪਿਕਚਰ, ਇਹ ਜਿਹੜੇ ਪਿਕਚਰ ਸਮਝਾਉਣ ਲਈ ਹੁੰਦੀਆਂ, ਫੋਟੋਆਂ ਜਿਹੜੀਆਂ ਹੁੰਦੀਆਂ ਨਾ ਘਰਾਂ 'ਚ ਆਪਾਂ ਲਾਉਂਦੇ ਆ।
ਹੂੰ
ਤੁਸੀਂ ਦੇਖੋ ਪੁਰਾਣੀਆਂ ਪਿਕਚਰਾਂ, ਹੁਣ ਤੇ ਪਿਕਚਰਾਂ ਵਾਲੀਆਂ ਗੱਲਾਂ ਹੀ ਰਹੀਆਂ, ਹੁਣ ਤੇ ਪਿਕਚਰਾਂ ਉਹ ਲਾਉਣੇ ਆ ਐਕਟਰਾਂ ਦੀਆਂ, ਗੁਰੂਆਂ ਦੀਆਂ ਪਿਕਚਰਾਂ ਕੌਣ ਲਾਉਂਦਾ? ਕੋਈ ਮਹਾਂਪੁਰਖਾਂ ਦੀਆਂ ਪਿਕਚਰਾਂ ਕੋਈ ਘਰ ਲਾਉਂਦਾ ਨਾ, ਐਕਟਰਾਂ ਦੀਆਂ ਅਸੀਂ ਪਿਕਚਰਾਂ ਲਾਉਂਦੇ ਆ। ਉੱਦਾਂ ਦੀ ਜਿੱਦਾਂ ਦੀ ਫੋਟੋ ਦੇਖਣੀ ਉੱਦਾਂ ਦੇ ਨਿਆਣਿਆਂ ਤੇ ਅਸਰ ਹੋ ਜਾਂਦੇ ਆ। ਤੇ ਗੁਰੂ ਸਾਹਿਬ ਦੀ ਬਾਣੀ, ਗੁਰੂ ਸਾਹਿਬ ਦੇ ਬੋਲ, ਗੁਰੂ ਸਾਹਿਬ ਦਾ ਇਤਿਹਾਸ ਕਹਿੰਦੇ ਨੇ ਲਿਆ ਵੀ ਤੈਨੂੰ ਦਿਖਾ ਦਿੰਦੇ ਆ। ਕਹਿੰਦੇ ਨੇ ਮਲਕ ਭਾਗੋ ਪੂੜੇ ਲਿਆਇਆ ਮਲਕ ਭਾਗੋ ਤੇ ਭਾਈ ਲਾਲੋ ਦੀ ਇੱਕ ਰੋਟੀ ਸੁੱਕੀ ਹੋਈ ਗੁਰੂ ਨਾਨਕ ਸਾਹਿਬ ਨੇ ਦੋਨਾਂ ਹੱਥਾਂ 'ਚ ਫੜ ਲਈ, ਤੇ ਜਦੋਂ ਘੁੱਟਿਆ ਨਾ ਤੇ ਭਾਈ ਲਾਲੋ ਦੀ ਰੋਟੀ 'ਚੋਂ ਦੁੱਧ ਨਿਕਲਦਾ ਹੈ ਤੇ ਮਲਕ ਭਾਗੋ ਦੀ ਰੋਟੀ ਵਿੱਚੋਂ ਲਹੂ ਨਿਕਲਦਾ ਹੈ। ਲਹੂ, ਇਹਦਾ ਕਾਰਨ ਪਤਾ ਕੀ ਹੈ? ਉਹ ਹੈ ਲੋਕਾਂ ਦੀ ਮਿਹਨਤ ਮਾਰ ਲੈਣੀ, ਲੋਕਾਂ ਦੀ ਕਮਾਈ, ਮਿਹਨਤ ਨਹੀਂ ਦੇਣੀ, ਕਮਾਈ ਹੱਕ ਮਾਰਨਾ ਲੋਕਾਂ ਦਾ, ਤੇ ਉਹ ਲੋਕਾਂ ਦਾ ਲਹੂ ਹੀ ਪੀਣਾ ਹੁੰਦਾ ਹੈ, ਲਹੂ ਪੀਣਾ ਹੁੰਦਾ। ਤੋ ਸਤਿਗੁਰੂ ਜੀ ਦੇ ਬੋਲ ਨੇ, ਪਾਵਨੀ ਭਗਤ ਪਾਏ ਕੋਡੀ ਅਗਰ ਭਾਗ ਰਾਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਏਕ ਬਾਰ ਗੁਰ ਸਿਮਰਨ ਮਾਤਰ। ਜਿਹੜੀ ਕਬੀਰ ਸਾਹਿਬ ਗੱਲ ਕਹਿੰਦੇ ਨੇ ਕਿ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਕਬੀਰ ਸਾਹਿਬ ਕਹਿੰਦੇ ਰੱਬ ਮੇਰੇ ਪਿੱਛੇ ਫਿਰਦਾ ਹੈ, ਰੱਬ ਮੇਰਾ ਨਾਂ ਲੈਂਦਾ ਹੈ। ਲੋਕ ਰੱਬ ਪਿੱਛੇ ਫਿਰਦੇ ਆ, ਰੱਬ ਮੇਰੇ ਪਿੱਛੇ ਫਿਰਦਾ ਹੈ। ਲੋਕ ਰੱਬ ਦਾ ਨਾਂ ਲੈਂਦੇ ਨੇ, ਰੱਬ ਮੇਰਾ ਨਾਮ ਜਪਦਾ ਹੈ। ਇਹਨੂੰ ਸਿੱਧ ਕਰਕੇ ਦੱਸ ਦਿੱਤਾ ਭਾਈ ਗੁਰਦਾਸ ਜੀ ਦੇ ਕਵਿਤ ਸਵਈਏ ਨੇ। ਬਾਣੀ ਵੀ ਸਿੱਧ ਹੈ, ਭਾਈ ਗੁਰਦਾਸ ਦੀਆਂ ਬਾਰਾਂ ਵੀ ਸਿੱਧ ਨੇ। ਉਹ ਕਹਿੰਦੇ ਨੇ ਏਕ ਬਾਰ ਗੁਰ ਸਿਮਰਨ ਮਾਤਰ, ਤੁਸੀਂ ਸੱਚੇ ਮਨ ਨਾਲ ਇੱਕ ਵਾਰ ਗੁਰੂ ਦਾ ਮੰਤਰ ਸਿਮਰਿਆ, ਪ੍ਰਮਾਤਮਾ ਦਾ ਨਾਮ ਲਿਆ ਇੱਕੋ ਹੀ ਵਾਰੀ, ਕਹਿੰਦੇ ਨੇ ਉਹ ਪ੍ਰਮਾਤਮਾ ਗੁਰੂ ਤੁਹਾਡਾ ਨਾਮ ਵਾਰ-ਵਾਰ ਜਪਣ ਲੱਗ ਜਾਂਦਾ ਹੈ। ਇੱਕ ਵਾਰ ਗੁਰ ਸਿਮਰਨ ਮਾਤਰ ਸਿਮਰਨ ਤਾਹੇ ਵਾਰੰਵਾਰ ਗੁਰ ਹੇਤ ਹੈ। ਸਤਿਗੁਰ ਦਿਆਲ ਦਇਆ ਨਿਧ ਨਮੋ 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 ਨੇਤ ਹੈ। ਕਹਿੰਦੇ ਨੇ ਐਸੇ ਗੁਰ ਨੂੰ ਮੇਰੀ ਵਾਰ-ਵਾਰ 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 ਨਮਸਕਾਰ ਨਮਸਕਾਰ ਹੈ। ਤੇ ਇੱਥੇ ਤੇ ਅਸੀਂ ਇੱਥੇ ਵਿਰੋਧੀ ਭਾਸ਼ਾ 'ਚ ਪਏ ਆ, ਇਹਨਾਂ ਨੂੰ ਐ ਨਹੀਂ ਕਹਿਣਾ, ਇਹਨਾਂ ਨੂੰ ਐ ਕਿਹਾ ਕਰੋ। ਤੇ ਬਾਣੀ ਕਹਿੰਦੀ ਜਿਨ੍ਹਾਂ ਦੀ ਬਾਣੀ ਉਹ ਖੁਦ ਰੱਬ ਦਾ ਰੂਪ ਨੇ। ਨਾਮਦੇਵ, ਨਾਮਦੇਵ ਦੀ ਬਾਣੀ ਪੜ੍ਹੋ, ਨਾਮੇ ਨਾਰਾਇਣ ਨਾਹੀ ਭੇਦ। ਨਾਮਦੇਵ ਕਹਿੰਦੇ ਮੇਰੇ ਵਿੱਚ ਤਾਂ ਨਾਰਾਇਣ ਵਿੱਚ ਕੋਈ ਫਰਕ ਨਹੀਂ ਹੈ। ਉਹ ਜਿੱਦਾਂ ਦਾ ਨਾਰਾਇਣ ਹੈ ਉਦਾਂ ਦਾ ਹੀ ਮੈਂ ਆ, ਜਿੱਦਾਂ ਦਾ ਮੈਂ ਆ ਉਦਾਂ ਦਾ ਹੀ ਨਾਰਾਇਣ ਹੈ। ਤੇ ਕਬੀਰ ਸਾਹਿਬ ਕਹਿੰਦੇ ਜਿੱਦਾਂ ਦਾ ਮੈਂ ਆ ਉਦਾਂ ਦਾ ਹੀ ਰੱਬ ਹੈ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿੱਦਾਂ ਦਾ ਰੱਬ ਹੈ ਉਦਾਂ ਦਾ ਹੀ ਮੈਂ ਆ, ਜਿੱਦਾਂ ਦਾ ਮੈਂ ਆ ਉਦਾਂ ਦਾ ਹੀ ਰੱਬ ਹੈ। ਤੇ ਸੁਖਮਨੀ ਸਾਹਿਬ ਪੜ੍ਹ ਲਓ ਤੁਸੀਂ ਬਾਣੀ ਕਿ ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ। ਬ੍ਰਹਮ ਗਿਆਨੀ ਨੂੰ ਰੱਬ ਟੋਲਦਾ ਹੈ, ਰੱਬ ਉਹਨਾਂ ਦੇ ਪਿੱਛੇ ਫਿਰਦਾ ਹੈ। ਤੁਹਾਨੂੰ ਇਹ ਸੁਭਾਗ ਪ੍ਰਾਪਤ ਹੋ ਰਿਹਾ ਹੈ ਗੁਰਬਾਣੀ ਕਥਾ ਸੁਣਨੇ ਦਾ। ਤੁਹਾਡੇ ਉੱਤਮ ਭਾਗ ਨੇ, ਇੱਥੇ ਉਹੀਓ ਬਹਿ ਸਕਦੇ ਨੇ ਜਿਨ੍ਹਾਂ ਦੇ ਉੱਤਮ ਭਾਗ ਨੇ, ਤੇ ਨਹੀਂ ਤੇ ਆ ਕੇ ਵੀ ਨਹੀਂ ਤੁਸੀਂ ਬਹਿ ਸਕਦੇ, ਰਸਤਿਆਂ 'ਚ ਖੜ੍ਹ ਜਾਓਗੇ, ਉੱਧਰ ਬਹਿ ਕੇ ਗੱਲਾਂ ਕਰ ਲਓਗੇ। ਇੱਥੇ ਉਹੀਓ ਬੈਠੇਗਾ ਜਿਹਦੇ ਭਾਗਾਂ 'ਚ ਲਿਖਿਆ ਹੁੰਦਾ। ਤੇ ਗੁਰੂ ਕੋਲ ਮਰਜ਼ਾਦਾ ਹੁੰਦੀ ਹੈ, ਬਾਹਰ ਜਿੱਥੇ ਤੁਸੀਂ ਮਰਜ਼ੀ, ਬਾਣੀ ਤੇ ਇਹੀ ਹੈ। ਆਪਾਂ ਸਵੇਰ ਨੂੰ ਦਰਬਾਰ ਸਾਹਿਬ ਤੋਂ ਲਾਓ ਨਾ, ਦਰਬਾਰ ਸਾਹਿਬ ਤੋਂ ਟੀਵੀ ਤੇ, ਉਹਨੂੰ ਆਪਾਂ ਸਤਸੰਗ ਨਹੀਂ ਕਹਿੰਦੇ, ਬਾਣੀ ਇਹੀ ਹੈ। ਇਹਨੂੰ ਸਤਸੰਗ ਕਿਉਂ ਕਹਿੰਦੇ ਆ? ਇੱਥੇ ਮਰਜ਼ਾਦਾ ਹੈ ਤੇ ਟੀਵੀ ਦੀ ਬਾਣੀ 'ਚ ਮਰਜ਼ਾਦਾ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਆਪਾਂ ਮੰਜਿਆਂ ਤੇ ਵੀ ਪਏ ਹੁੰਦੇ ਆ, ਕੁਰਸੀਆਂ ਤੇ ਵੀ ਬੈਠੇ ਹੁੰਦੇ ਆ, ਜੁੱਤੀਆਂ ਪਾ ਕੇ ਵੀ ਤੁਰੇ ਫਿਰਦੇ ਆ, ਨੰਗੇ ਸਿਰ ਵੀ ਤੁਰੇ ਫਿਰਦੇ ਆ। ਤੇ ਇੱਥੇ ਮਰਜ਼ਾਦਾ ਹੈ, ਪਤਾ ਕਿ ਨੰਗਾ ਸਿਰ ਨਹੀਂ ਰੱਖਣਾ। ਇੱਥੇ ਮਰਜ਼ਾਦਾ ਹੈ, ਗੱਲਾਂ ਨਹੀਂ ਕਰਨੀਆਂ। ਇਹਨੂੰ ਸਤਸੰਗ ਕਹਿੰਦੇ ਆ, ਜਿੱਥੇ ਗੁਰੂ ਆਪ ਬਿਰਾਜਮਾਨ ਹੁੰਦਾ। ਤੇ ਤੁਸੀਂ ਭਾਗਾਂ ਵਾਲੇ ਹੋ, ਜਿਸ ਭਾਵਨਾ ਨਾਲ ਪਰਿਵਾਰ ਨੇ ਬਾਣੀ ਦੇ ਜਾਪ ਕਰਵਾਏ। ਸਤਿਗੁਰੂ ਕਿਰਪਾ ਕਰਨ, ਇਹਨਾਂ ਦੀ ਭਾਵਨਾਵਾਂ ਨੂੰ ਭਾਗ ਲਾਉਣ, ਪਰਿਵਾਰ ਨੂੰ, ਬੱਚਿਆਂ ਨੂੰ ਸਤਿਗੁਰੂ ਤੰਦਰੀਆਂ ਤੰਦਰੁਸਤੀਆਂ ਬਖਸ਼ਣ, ਮਹੱਲੇ 'ਚ ਸਤਿਗੁਰੂ ਆਪਣੀ ਕਿਰਪਾ ਕਰਨ, ਸਭ ਮਹੱਲੇ ਨੂੰ ਸਤਿਗੁਰੂ ਖੁਸ਼ੀਆਂ ਬਖਸ਼ਣ। ਸੋ ਇਹਨਾਂ ਵਿਚਾਰਾਂ ਦੇ ਨਾਲ ਮੈਂ ਆਪ ਤੋਂ ਖਿਮਾ ਦਾ ਜਾਚਕ। ਬਾਣੀ ਬੋਲਦੇ ਆਂ, ਬਾਣੀ ਵਿਚਾਰਦੇ ਆਂ, ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਗੁਰੂ ਬਖਸ਼ਣ ਯੋਗ ਹੈ, ਸਾਧ ਸੰਗਤ ਬਖਸ਼ਣ ਯੋਗ ਹੈ, ਖਿਮਾ ਬਖਸ਼ ਦੇਣੀ। ਸਾਰੀ ਸੰਗਤ ਦਾ ਧੰਨਵਾਦ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।